ਹਾਂਜੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਲੇਜ਼ ਕੁਰਕੁਰੇ ਖਾਣ ਵਾਲਿਆਂ ਨੂੰ ਕੀ ਪਤਾ ਵੀ ਅੱਧ ਰਿੜਕਿਆ ਕੀ ਹੁੰਦਾ। ਮੈਂ ਇੱਕ ਵੀਡੀਓ ਪਾਈ ਸੀ ਤੇ ਲੋਕਾਂ ਨੂੰ ਸਮਝ ਨਹੀਂ ਲੱਗੀ, ਲਿਵਰ ਦੀ ਗਰਮੀ ਕੱਢਣ ਵਾਸਤੇ, ਸਰੀਰ ਨੂੰ ਜਾਨ ਪਾਉਣ ਵਾਸਤੇ ਅੱਧ ਰਿੜਕਿਆ ਬਣਾਉਣਾ ਕਿਵੇਂ ਹੈ। ਸਾਡੀ ਪੰਜਾਬੀ ਦੇਸੀ ਖੁਰਾਕ, ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਇਹ ਤੁਸੀਂ ਸੁਣਿਆ ਹੋਣਾ। ਬਣਾਉਣਾ ਕਿਵੇਂ ਤੁਹਾਨੂੰ ਦੱਸਦੇ ਹਾਂ। ਦਹੀਂ ਪਾ ਲੈਣਾ ਹੈਗਾ, ਦਹੀਂ ਜਿੰਨਾ ਹੈਗਾ ਅੱਧੀ ਕੌਲੀ ਦਹੀਂ ਤੁਸੀਂ ਗਲਾਸ ਦੇ ਵਿੱਚ ਜਾਂ ਪਾ ਲੈਣੀ ਹੈਗੀ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਨਾ ਕੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਜਿੰਨਾ ਤੁਸੀਂ ਇਹਨੂੰ ਪੀ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਪਾਣੀ ਐਡ ਕਰ ਲਿਆ। ਪਾਣੀ ਐਡ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਣੀ ਹੈ, ਠੀਕ ਹੈ। ਇਹ ਵੀਡੀਓ ਆਪਾਂ ਪਾਈ ਸੀਗੀ, ਤੁਹਾਨੂੰ ਦੱਸਦੇ ਹਾਂ ਅੱਜ। ਉਸ ਤੋਂ ਬਾਅਦ ਕੀ ਕਰਨਾ ਹੈਗਾ, ਇਹਨੂੰ ਗ੍ਰਾਈਂਡ, ਪੂਰਾ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲੈਣਾ। ਪੂਰਾ ਜਦੋਂ ਗ੍ਰਾਈਂਡ ਹੋ ਜਾਊਗਾ 5 ਮਿੰਟ, ਉਸ ਤੋਂ ਬਾਅਦ ਕੀ ਕਰਨਾ ਹੈਗਾ, ਇਹਨੂੰ ਪੀਣਾ ਹੈ। ਤੇ ਇਹ ਸਰੀਰ ਦੇ ਵਿੱਚ ਜਾਨ ਪਾਉਣ ਵਾਲੀ, ਲਿਵਰ ਦੀ ਗਰਮੀ ਕੱਢਣ ਵਾਲੀ ਬੈਸਟ ਡਾਈਟ ਹੈ। ਸਾਰੇ ਜਣੇ ਟਰਾਈ ਕਰਿਓ। ਔਰ ਅੱਜ ਕੱਲ੍ਹ ਕੀ ਹੁੰਦਾ ਹੈਗਾ, ਲੋਕ ਇਹਨਾਂ ਚੀਜ਼ਾਂ ਤੋਂ ਦੂਰ ਹੋ ਚੁੱਕੇ ਆ, ਲੇਜ਼ ਕੁਰਕੁਰੇ ਖਾਂਦੇ ਆ, ਬੱਚੇ ਵੀ ਵੱਡੇ ਵੀ, ਐਸਿਡ ਵਾਲੀਆਂ ਚੀਜ਼ਾਂ, ਫਾਸਟ ਫੂਡ ਦੱਬੀ ਤੁਰੇ ਆਉਂਦੇ ਆ। ਕਦੇ ਕਦਾਈਂ ਠੀਕ ਹੁੰਦਾ ਫਾਸਟ ਫੂਡ, ਪਰ ਆਹ ਜਿਹੜੀਆਂ ਸਾਡੀਆਂ ਦੇਸੀ ਖੁਰਾਕਾਂ, ਪੰਜਾਬੀ ਖੁਰਾਕਾਂ, ਇਹਨਾਂ ਤੋਂ ਦੂਰ ਚਲੇ ਗਏ ਆ। ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਜੁੜਨ ਦੀ ਲੋੜ ਹੈ। ਸਾਨੂੰ ਆਪਣੇ ਪੰਜਾਬੀ ਖੁਰਾਕਾਂ ਦੇ, ਅਸੀਂ ਮਾਡਰਨ ਨਹੀਂ ਕਰ ਸਕਦੇ ਆਪਦੀ ਖੁਰਾਕ ਨੂੰ। ਸੋ ਅੱਧ ਰਿੜਕਿਆ ਬਣਾਉਣਾ ਤੇ ਇਹਨੂੰ ਪੀਣਾ ਸਰੀਰ ਦੇ ਵਿੱਚ ਜਾਨ ਪਾ ਦਿੰਦਾ, ਪਰ ਇਹਦੇ ਵਾਸਤੇ ਤੁਹਾਡੇ ਕੋਲੇ ਦੁੱਧ ਦਹੀਂ ਹੋਣਾ ਜ਼ਰੂਰੀ ਹੈ। ਇਹੀ ਕਾਰਨ ਹੈ ਵੀ ਸਾਡੇ ਘਰਾਂ ਦੇ ਵਿੱਚ ਅੱਜ ਕੱਲ੍ਹ ਦੁੱਧ ਦਹੀਂ ਨਹੀਂ ਹੈਗਾ, ਜਿਹਦੇ ਕਰਕੇ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਹਾਂ। ਤੇ ਲੇਜ਼ ਕੁਰਕੁਰੇ ਆਮ ਮਿਲ ਜਾਂਦੇ ਆ, ਜਿੱਥੋਂ ਮਰਜ਼ੀ ਲੈ ਕੇ ਖਾ ਲਓ, ਸੌਖਾ ਕੰਮ ਹੈ। ਐਸਿਡ ਬਣਾ ਲਓ, ਗੋਲੀਆਂ ਲੈ ਲਓ। ਛੋਟੇ ਛੋਟੇ ਬੱਚਿਆਂ ਦੇ ਵੀ ਐਸਿਡ ਬਣੀ ਜਾਂਦੇ ਆ। ਗਰਾਊਂਡ ਜਾਣਾ ਕਿਸੇ ਨੇ ਨਹੀਂ ਗਾ ਤੇ ਗੱਲਾਂ ਕਰੀ ਜਾਣੀਆਂ ਅਸੀਂ ਵੀ ਆਹ ਹੋ ਗਿਆ, ਆਹ ਹੋ ਗਿਆ। ਸੋ ਇਹ ਸਾਡੀ ਇੱਕ ਬੈਟਰ ਡਾਈਟ ਹੈਗੀ ਆ, ਜਿਹੜੀ ਪੰਜਾਬ ਦੀ ਪੁਰਾਣੀ ਡਾਈਟ ਹੈ, ਜਿਹਦੇ ਬਾਰੇ ਲੋਕਾਂ ਨੂੰ ਅੱਜ ਕੱਲ੍ਹ ਪਤਾ ਹੀ ਨਹੀਂ ਹੈਗਾ ਇਹਨਾਂ ਖੁਰਾਕਾਂ ਬਾਰੇ, ਜਿਹਦੇ ਕਰਕੇ ਲੋਕ ਮਾੜੇ ਹੋ ਗਏ ਆ, ਸਰੀਰ ਮਾੜੇ ਹੋ ਗਏ ਆ। ਸਵੇਰੇ ਉੱਠ ਕੇ ਚਾਹ ਪੀ ਲੈਣੀ ਹੈ, ਰੋਟੀਆਂ ਖਾ ਲੈਣੀਆਂ, ਚਲੋ ਰੋਟੀਆਂ ਤਾਂ ਖਾਣੀਆਂ ਹੀ ਹੁੰਦੀਆਂ, ਪਰ ਇਹਨਾਂ ਤੋਂ ਦੂਰ ਹੋ ਗਏ ਅਸੀਂ, ਇਹਨਾਂ ਖੁਰਾਕਾਂ ਤੋਂ, ਜਿਹੜੀ ਸਾਡੀ ਸਰੀਰ ਦੇ ਵਿੱਚ ਜਾਨ ਪਾਉਣ ਵਾਸਤੇ, ਤਕੜੇ ਕਰਨ ਵਾਸਤੇ ਬਹੁਤ ਜ਼ਰੂਰੀ ਸੀਗੀਆਂ। ਤੇ ਅੱਜ ਕੱਲ੍ਹ ਬਹੁਤ ਕਿਹਾ ਜਾਂਦਾ ਵੀ ਆਹ ਚੀਜ਼ ਖਾ ਲਓ, ਇਹਦੇ ਨਾਲ ਤਕੜੇ ਹੋ ਜਾਓਗੇ, ਆਹ ਖਾ ਲਓ, ਪਰ ਸਾਡੀਆਂ ਦੇਸੀ ਖੁਰਾਕਾਂ ਜਿਹੜੀਆਂ ਹੈਗੀਆਂ ਉਹ ਸਭ ਤੋਂ ਬੈਸਟ ਹੈ। ਲੰਮੇ ਸਮੇਂ ਤੱਕ ਜਵਾਨ ਰਹਿਣ ਵਾਸਤੇ, ਤੰਦਰੁਸਤ ਰਹਿਣ ਵਾਸਤੇ ਇਹੀ ਟਰਾਈ ਕਰਿਆ ਕਰੋ। ਇਹ ਜਿਹੜੀ ਤੁਹਾਨੂੰ ਮੈਂ ਅੱਜ ਦੱਸੀ ਹੈ, ਮੈਂ ਇੱਕ ਵਾਰ ਫੇਰ ਰਿਪੀਟ ਕਰ ਦਿੰਦਾ ਹੈਗਾ। ਇਹਨੂੰ ਅੱਧ ਰਿੜਕਿਆ ਕਹਿੰਦੇ ਆ। ਇਹਨੂੰ ਬਣਾਉਣਾ ਕਿਵੇਂ ਹੈ? ਦਹੀਂ ਪਾ ਲੈਣਾ ਹੈਗਾ ਕੱਪ ਦੇ ਵਿੱਚ, ਉਹਦੇ ਵਿੱਚ ਤੁਸੀਂ ਥੋੜ੍ਹੀ ਕਾਲੀ ਮਿਰਚ ਤੇ ਪਾਣੀ ਪਾ ਲੈਣਾ, ਇਹਨੂੰ ਚੰਗੀ ਤਰ੍ਹਾਂ ਸ਼ੇਕ ਕਰਨਾ ਹੈਗਾ। ਤੇ ਜਦੋਂ ਪੂਰਾ ਮਾਈਲਡ ਹੋ ਗਿਆ, ਰਿੜਕਿਆ ਗਿਆ, ਉਹ ਪਤਲਾ ਹੋ ਜਾਊਗਾ ਦਹੀਂ ਤੇ ਫਿਰ ਲੱਸੀ ਦੀ ਤਰ੍ਹਾਂ ਬਣ ਜਾਊਗਾ। ਇਹਨੂੰ ਪੀਣਾ ਹੈਗਾ। ਇਹ ਬੈਸਟ ਡਾਈਟ ਆ ਦੁਨੀਆ ਦੀ ਔਰ ਇਹਨੂੰ ਜ਼ਰੂਰ ਟਰਾਈ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਲਿਵਰ ਦੀ ਗਰਮੀ ਦੀ ਸਮੱਸਿਆ ਬਹੁਤ ਵੱਧ ਗਈ ਹੈਗੀ ਹੈ ਲੋਕਾਂ ਦੇ ਵਿੱਚ। ਔਰ ਕੱਦ ਵਧਾਉਣ ਵਾਸਤੇ ਵੀ ਇਹ ਹੈਲਪਫੁਲ ਹੋਊਗੀ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਬਹੁਤ ਹੁੰਦਾ ਹੈਗਾ, ਪ੍ਰੋਟੀਨ ਵੀ ਬਹੁਤ ਹੁੰਦਾ ਇਹਦੇ ਵਿੱਚ। ਇੱਕ ਕੰਪਲੀਟ ਡਾਈਟ ਹੈਗੀ ਹੈ ਸਾਡੀ। ਸੋ ਪਰ ਅੱਜ ਕੱਲ੍ਹ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਚੁੱਕੇ ਹਾਂ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈਗੀ ਹੈ। ਸੋ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਜ਼ਰੂਰ ਭੇਜਿਆ ਕਰੋ ਤਾਂ ਕਿ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਜੁੜਨ। ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਰ ਦਿਓ, ਨਹੀਂ ਕਰਨਾ ਨਾ ਕਰ ਦਿਓ, ਤੁਹਾਡੀ ਮਰਜ਼ੀ ਹੈ। ਇੱਕ ਸੁਨੇਹਾ, ਇੱਕ ਮੈਸੇਜ ਹੈ, ਲੋਕਾਂ ਤੱਕ ਪਹੁੰਚਣਾ ਚਾਹੀਦਾ ਵੀ ਅਸੀਂ ਇਹਨਾਂ ਸਾਡੀ ਦੇਸੀ ਡਾਈਟਾਂ ਤੋਂ ਦੂਰ ਨਾ ਹੋਈਏ, ਇਹਨਾਂ ਦੇ ਨਾਲ ਜੁੜੀਏ। ਅੱਜ ਕੱਲ੍ਹ ਮਾਡਰਨ ਫਾਸਟ ਫੂਡ ਤੋਂ ਕਦੇ ਕਦਾਈ ਖਾ ਲਿਆ ਕਰੋ, ਮੈਂ ਨਹੀਂ ਕਹਿੰਦਾ ਨਾ ਖਾਓ, ਚਲੋ ਪਾਰਟੀਆਂ ਪੂਰਟੀਆਂ ਕਰਨੀਆਂ ਹੁੰਦੀਆਂ, ਪਰ ਇਹ ਨਹੀਂ ਹੈਗਾ ਵੀ ਅਸੀਂ ਉਹਨੂੰ ਰੂਟੀਨ ਦੇ ਵਿੱਚ ਐਡ ਕਰ ਲਈਏ ਆਪਣੇ ਦੇ ਵਿੱਚ। ਜੇ 50-60 ਸਾਲ ਦੀ ਉਮਰ ਦੇ ਵਿੱਚ ਤੁਸੀਂ ਚਾਹੁੰਦੇ ਆ ਵੀ ਤੁਹਾਨੂੰ ਬੀਪੀ ਨਾ ਵਧੇ, ਤੁਹਾਡਾ ਸ਼ੂਗਰ ਨਾ ਅਪ ਹੋਵੇ, ਤੁਹਾਡੇ ਐਸਿਡਿਕ ਨਾ ਹੋਵੋ ਤੁਸੀਂ, ਤਾਂ ਸਾਨੂੰ ਗਰਾਊਂਡ ਦੇ ਨਾਲ ਜੁੜਨਾ ਪੈਣਾ, ਕਿਉਂਕਿ ਸਾਡੇ ਸਰੀਰ ਦੇ ਵਿੱਚੋਂ ਐਸਿਡ ਨਿਕਲਦਾ ਨਹੀਂ ਜਿੰਨਾ ਸਾਨੂੰ ਮੁੜਕਾ ਨਹੀਂ ਆਉਂਦਾ ਹੈਗਾ। ਤੇ ਮੁੜਕਾ ਆਊਗਾ ਤਾਂ ਐਸਿਡ ਵੀ ਨਿਕਲੂਗਾ, ਐਸਿਡ ਵੀ ਘੱਟ ਬਣੂਗਾ। ਸੋ ਸਾਰੇ ਜਣੇ ਜੁੜੋ ਇਹਨਾਂ ਗਰਾਊਂਡਾਂ ਦੇ ਨਾਲ, ਪੰਜਾਬ ਦੇ ਗਰਾਊਂਡਾਂ ਦੇ ਵਿੱਚ ਰੌਣਕ ਲੱਗੇ। ਤੇ ਜੇ ਤੁਹਾਨੂੰ ਵੀਡੀਓ ਚੰਗਾ ਲੱਗਿਆ, ਸ਼ੇਅਰ ਕਰ ਦਿਓ, ਇੱਕ ਮੈਸੇਜ ਹੈ, ਅਸੀਂ ਚੰਗੇ ਵੀਡੀਓ ਮੈਸੇਜ ਲੈ ਕੇ ਆਉਂਦੇ ਰਵਾਂਗੇ। Thank you.